ਕੀ ਮੈਟਰ ਹੈਗਾ ਜੀ, ਅੱਜ ਤੁਸੀਂ ਦਿਹਾਤੀ ਦਫ਼ਤਰ ਪਹੁੰਚੇ?
ਹਾਂਜੀ ਭਾਜੀ, ਮਤਲਬ ਇੱਕੀ ਤਰੀਕ ਨੂੰ ਰਾਤ ਨੂੰ ਗਿਆਰਾਂ ਵਜੇ ਇਹ ਗੱਲ ਹੋਈ ਆਪਣੇ ਨਾਲ ਵੀ ਮਤਲਬ ਕੁ- ਮੁੰਡੇ ਨੂੰ ਕੋਠੇ ਤੋਂ ਥੱਲੇ ਸੁੱਟਿਆ ਤੇ ਮੇਰੇ ਨਾਲ ਵੀ ਮਤਲਬ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਗੁਆਂਢੀਆਂ ਵੱਲੋਂ।
ਹੂੰ। ਕਿਹਨਾਂ ਵੱਲੋਂ ਕੀਤਾ ਗਿਆ?
ਗੁਆਂਢੀਆਂ ਵੱਲੋਂ।
ਅੱਛਾ ਜੀ, ਤੇ ਤੁਸੀਂ ਸੀਗੇ?
ਹਾਂਜੀ ਹਾਂਜੀ।
ਅੱਛਾ ਜੀ, ਤੇ ਕਿੰਨੇ ਜਾਣੇ ਸੀਗੇ?
ਭਾਜੀ, ਦੋ ਜਣੇ।
ਅੱਛਾ, ਤੁਹਾਡਾ ਮੁੰਡਾ ਛਡਾਉਣ ਆਇਆ ਸੀ?
ਹਾਂਜੀ। ਹਾਂਜੀ ਹਾਂਜੀ, ਛੁਡਾਉਣ ਆਇਆ ਸੀ ਮੈਨੂੰ।
ਤੇ ਮੁੰਡੇ ਨੂੰ ਉਹਨਾਂ ਨੇ ਕੋਠੇ ਥੱਲੇ ਸੁੱਟਿਆ?
ਹਾਂਜੀ, ਮੁੰਡੇ ਨੂੰ ਕੋਠੇ ਥੱਲੇ ਸੁੱਟਤਾ।
ਤੇ ਤੁਸੀਂ ਇਹਦੀ ਕੰਪਲੇਂਟ ਕੀਤੀ ਕਿਸੇ ਨੂੰ?
ਨਹੀਂ, ਹਾਂਜੀ।
ਤੇ ਕੋਈ ਕਾਰਵਾਈ ਕੀ?
ਕਿੱਥੇ ਕੀਤੀ ਕੰਪਲੇਂਟ?
ਕੋਈ ਕੁਛ ਨਹੀਂ ਕੀਤੀ ਉਹਨਾਂ ਨੇ। ਅਸੀਂ ਮੁੰਡੇ ਵੱਲ ਰਹਿ ਗਏ ਨਾ, ਮੁੰਡੇ ਨੂੰ ਦਾਖਲ ਕਰਾਇਆ ਸੀ, ਪਰ ਨਹੀਂ ਸਾਡੀ ਸੁਣੀ ਨਹੀਂ ਕਿਸੇ ਨੇ।
ਅੱਛਾ। ਮੁੰਡੇ ਦੇ ਜ਼ਿਆਦਾ ਸੱਟ ਵਾ?
ਹਾਂਜੀ, ਸੁਣੀ ਨਹੀਂ ਕਿਸੇ ਨੇ।
ਤੇ ਹੁਣ ਜਥੇਬੰਦੀ ਕੋ ਪੁੱਜੇ ਉਹ, ਐਸਐਸਪੀ ਦਫ਼ਤਰ ਮਿਲੇ, ਉਹ ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਕਰਾਂਗੇ ਤੁਹਾਡਾ।
ਜੀ, ਕਿੱਥੋਂ ਦੇ ਰਹਿਣ ਵਾਲੇ?
ਪਿੰਡ ਹੋਠੀਆਂ ਦੇ।
ਅੱਜ ਤੁਸੀਂ ਅਹ, ਦਿਹਾਤੀ ਦਫ਼ਤਰ ਆਏ, ਕੀ ਸਾਰਾ ਮੈਟਰ?
ਹਾਂਜੀ, ਅਸੀਂ ਨਾ ਸਰ ਇੱਕੀ ਤਰੀਕ ਰਾਤ ਰਾਤ ਗਿਆਰਾਂ ਵਜੇ ਇਹ ਸੁੱਤੇ ਪਏ ਸੀ, ਦੋ ਗਵਾਂਢੀ ਆਏ ਸੀ, ਉਹਨਾਂ ਨੇ ਇਹਨਾਂ ਨਾਲ ਆਣ ਕੇ ਜ਼ਬਰਦਸਤੀ ਕੀਤੀ।
ਪਹਿਲਾਂ
ਫਿਰ ਹਾਂਜੀ ਕੱਪ ਇਹਨਾਂ ਦੇ ਕੱਪੜੇ ਪਾੜੇ, ਫਿਰ ਇਹਨਾਂ ਦੇ ਮੁੰਡੇ ਨੇ ਵੇਖ ਲਿਆ, ਫਿਰ ਉਹਨੂੰ ਚੁੱਕ ਕੇ ਉਹਨਾਂ ਨੇ ਕੋਠੇ ਤੋਂ ਸੁੱਟ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਕੰਪਲੇਂਟ ਕੀਤੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਜਥੇਬੰਦੀਆਂ ਦੇ ਨਾਲ ਐਸਪੀ ਐਸਐਸਪੀ ਦੇ ਦਫ਼ਤਰ ਪਹੁੰਚੇ ਆ, ਉਹਨਾਂ ਨੇ ਭਰੋਸਾ ਦਿਵਾਇਆ ਹੈ ਕਿ ਤੁਹਾਨੂੰ ਇਨਸਾਫ ਮਿਲੇਗਾ।
ਹਾਂਜੀ ਬਾਬਾ ਜੀ, ਕੀ ਨਾਂ ਜੀ ਤੁਹਾਡਾ?
ਨਾਂ ਕਸ਼ਮੀਰ ਸਿੰਘ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਪਿੰਡ ਆਪਣਾ ਹੋਠੀਆਂ ਜੀ।
ਹੂੰ, ਕੀ ਮੈਟਰ ਹੋਇਆ ਬਾਬਾ ਜੀ?
ਇਹ ਵੇਖੋ ਜੀ, ਦੋ ਗੁਆਂਢੀਆਂ ਦੇ ਦੋ ਮੁੰਡੇ ਆਏ ਆ, ਉਹ ਭੱਜ ਕੇ ਤੇ ਕੋਠੇ ਤੇ ਚੜ੍ਹ ਗਏ ਆ।
ਹੂੰ। ਹੂੰ।
ਕੋਠੇ ਤੇ ਚੜ੍ਹ ਕੇ ਆਣ ਕੇ ਆ ਬੀਬੀ ਨਾਲ ਜ਼ਬਰਦਸਤੀ ਕਰਨ ਲੱਗੇ।
ਤੁਹਾਡੀ ਬੀਬੀ ਕੌਣ ਲੱਗਦੀ ਜੀ?
ਸਾਡੀ ਨੂੰਹ ਆ ਜੀ।
ਹੂੰ।
ਜ਼ਬਰਦਸਤੀ ਕਰਦਿਆਂ ਉਹ ਮੇਰਾ ਪੋਤਰਾ ਉੱਠਿਆ ਜੇ, ਉਹਨੇ ਉੱਠ ਕੇ ਵੇਖਿਆ ਵੀ ਇਹ ਕੀ ਹੁੰਦਾ। ਉਹਨਾਂ ਨੇ ਇਹਨੂੰ ਛੱਡ ਕੇ ਤੇ ਭੱਜ ਕੇ ਉਹਨੂੰ ਫੜ ਲਿਆ, ਉਹਨੂੰ ਫੜ ਕੇ ਤੇ ਕੋਠੇ ਤੋਂ ਥੱਲੇ ਸੁੱਟ ਦਿੱਤਾ। ਸੁੱਟ ਕੇ ਉਹ ਜ਼ਬਰਦਸਤੀ ਇਹਦੇ ਕੱਪੜੇ ਪਾੜਨ ਤੱਕ ਗਏ ਜੀ।
ਇਹਦੀ ਕੰਪਲੇਂਟ ਲਿਖਾਈ ਤੁਸੀਂ?
ਨਹੀਂ ਜੀ, ਕੰਪਲੇਂਟ ਮੇਰੀ ਗੱਲ ਸੁਣੋ, ਲਿਖਾਈ ਆ ਨਾ, ਤੇ ਉਹਨਾਂ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ।
ਤੇ ਅੱਜ ਐਸਐਸਪੀ ਦਫ਼ਤਰ ਪੁੱਜੇ?
ਅੱਜ ਐਸਐਸਪੀ ਸਾਹਿਬ ਦੇ ਦਫ਼ਤਰ ਪੁੱਜੇ ਆਪਾਂ ਤੇ ਅੱਜ ਫਿਰ ਆਪਾਂ, ਹਾਂਜੀ, ਉਹਨਾਂ ਨੇ ਭਰੋਸਾ ਦਵਾਇਆ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਦਾਸ ਜੋਗਾ ਸਿੰਘ ਉਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਦੇ ਹੋਣ ਦੇ ਨਾਤੇ ਅੱਜ ਸਾਡੇ ਕੋਲ ਭੈਣ ਸਰਜੀਤ ਕੌਰ ਪਤਨੀ ਮੇਜਰ ਸਿੰਘ ਵਾਸੀ ਹੋਠੀਆਂ, ਤਹਿਸੀਲ ਜ਼ਿਲ੍ਹਾ amritsar ਨੇ ਇੱਕ ਹਲਫੀਆ ਬਿਆਨ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਡੇ ਗਵਾਂਢੀਆਂ ਵੱਲੋਂ ਜਿਹੜਾ ਵਾ ਜਬਰੀ ਸਾਡੇ ਘਰ ਰਾਤ ਗਿਆਰਾਂ ਵਜੇ ਕੰਧਾਂ ਟੱਪ ਕੇ ਹਮਲਾ ਕਰਨ ਦੀ ਕੋਸ਼ਿਸ਼ ਨਾਲ ਆਏ ਆ। ਔਰ ਨਾਲ ਦੀ ਨਾਲ ਇਹ ਭੈਣ ਨੇ ਇਹ ਵੀ ਵਿੱਚ ਐਲੀਗੇਸ਼ਨ ਲਾਇਆ ਕਿ ਉਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਉਹਦੇ ਜਿਹੜੇ ਤਨ ਦੇ ਕੱਪੜੇ ਪਾੜੇ ਗਏ ਆ। ਔਰ ਉਹਨਾਂ ਦੇ ਨਾਲ ਜਿਹੜਾ ਇਹਨਾਂ ਦਾ ਬੇਟਾ ਲਾਗੇ ਸੁੱਤਾ ਸੀ, ਉਹਨੂੰ ਜਾਨੋਂ ਖਤਮ ਕਰਨ ਦੀ ਇਰਾਦੇ ਨਾਲ ਜਿਹੜਾ ਵਾ ਕੋਠੇ ਤੋਂ ਸੁੱਟਿਆ ਗਿਆ ਵਾ ਔਰ ਕੋਠੇ ਤੋਂ ਸੁੱਟਣ ਦੇ ਨਾਲ ਉਹਦਾ ਜਿਹੜਾ ਵਾ ਰੀੜ੍ਹ ਦੀ ਹੱਡੀ ਦਾ ਜਿਹੜਾ ਮਣਕਾ ਵਾ ਉਹ ਪ੍ਰੈਸ ਹੋ ਗਿਆ, ਜੋ ਡਾਕਟਰਾਂ ਨੇ ਦੱਸਿਆ। ਔਰ ਇਹਦੇ ਵਿੱਚ ਜਿਹੜੀ ਇਹਨਾਂ ਨੂੰ ਸ਼ਹਿ ਦਿੱਤੀ ਆ, ਚੌਂਕੀ ਸੋਹੀਆਂ ਦੇ ਕੁਝ ਮੁਲਾਜ਼ਮ ਆ ਜਿਨ੍ਹਾਂ ਨੇ ਸ਼ਹਿ ਦਿੱਤੀ ਆ, ਉਹਨਾਂ ਦੀ ਸ਼ਹਿ ਕਾਰਨ ਹੀ ਇਹ ਸਾਰਾ ਕੁਝ ਹੋਇਆ ਵਾ, ਜਿਹਦੀ ਅੱਜ ਐਸਐਸਪੀ amritsar ਦਿਹਾਤੀ ਨੂੰ ਇਹਨਾਂ ਵੱਲੋਂ ਦਰਖਾਸਤ ਦਿੱਤੀ ਗਈ ਆ। ਔਰ ਇਨਸਾਫ ਦੀ ਮੰਗ ਕੀਤੀ ਗਈ ਆ। ਐਸਐਸਪੀ amritsar ਦਿਹਾਤੀ ਨੇ ਇਹ ਸਾਰਾ ਮਸਲਾ ਬੜੀ ਗੰਭੀਰਤਾ ਨਾਲ ਵਾਂਚਣ ਤੋਂ ਬਾਅਦ ਐਸਐਚਓ ਹੇਰ ਕਮਾਲ ਦੀ ਡਿਊਟੀ ਲਾਈ ਗਈ ਆ ਕਿ ਪੀੜਤ ਨੂੰ ਜਿਹੜਾ ਵਾ ਇਨਸਾਫ ਦਿਵਾਇਆ ਜਾਵੇ। ਔਰ ਅਸੀਂ ਵੀ ਪ੍ਰਸ਼ਾਸਨ ਨੂੰ ਜਥੇਬੰਦੀ ਵੱਲੋਂ ਅਪੀਲ ਕਰਦੇ ਹਾਂ ਕਿ ਭੈਣ ਸਰਜੀਤ ਕੌਰ ਨੂੰ ਜਿਹੜਾ ਵਾ ਜਿਹੜਾ ਇਹਨਾਂ ਨੇ ਕੇਸ ਦੇ ਸੰਬੰਧੀ ਦਰਖਾਸਤਾਂ ਦਿੱਤੀਆਂ, ਉਹਨੂੰ ਉੱਚ ਪੱਧਰੀ ਜਾਂਚ ਕਰਕੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਖਾਲਸਾ ਜੀ, ਕਾਰਨ ਕੀ ਸਮੇਂ ਤੇ ਇੱਕ ਅਹ, ਔਰਤ ਨਾਲ ਇਹੋ ਜਿਹੀ ਹਰਕਤ ਕਰਨਾ, ਕਿਸੇ ਦੇ ਘਰ ਵੀ ਆ ਜਾਣਾ, ਫਿਰ ਵੀ ਪੁਲਿਸ ਪ੍ਰਸ਼ਾਸਨ ਇਹਨਾਂ ਦੇ ਬਜਾਏ ਹੋਰ ਕਿਸੇ ਪਾਰਟੀ ਨਾਲ ਚੱਲਣਾ, ਕੰਮ ਕੀ ਕਰ?
ਕਾਰਨ ਇਹ ਸਾਹਮਣੇ ਆਇਆ ਜੀ ਕਿ ਇਹਨਾਂ ਦਾ ਇੱਕ ਲੜਕਾ ਸੀ, ਉਹ 'ਤੇ ਤਿੰਨ ਸੌ ਛਿਹੱਤਰ ਦਾ ਪਰਚਾ ਦਰਜ ਸੀ ਔਰ ਉਹ ਇਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਇਨਕੁਆਇਰੀ ਲਵਾ ਰਹੇ ਹਾਂ, ਪਰਚੇ 'ਚ ਉਹ ਨਜਾਇਜ਼ ਪਾਇਆ ਗਿਆ ਵਾ।
ਹੂੰ।
ਵੇਖੋ ਜੀ, ਇਹ ਤੇ ਪੁਲਿਸ ਦਾ ਮੈਟਰ ਆ ਕਿ ਉਹਨਾਂ ਨੇ ਜਿਹੜੀ ਜਾਂਚ ਕਰਨੀ ਆਪਣੀ, ਬਾਕੀ ਕੋਰਟ ਦਾ ਹੈਗਾ ਵਾ ਕਿ ਕੋਰਟ ਆਪਣੀ ਜਾਂਚ ਕਰਕੇ ਦੱਸੇਗੀ ਵੀ ਸਹੀ ਆ ਕਿ ਗਲਤ ਆ ਪਰਚਾ ਕੀਤਾ ਗਿਆ। ਜਿਹੜਾ ਵਿਰੋਧੀ ਧਿਰ ਨੇ ਆਣ ਕੇ ਬਦਲਾ ਬਦਲੇ ਦੀ ਭਾਵਨਾ ਨਾਲ ਇਹਨਾਂ ਤੇ ਅਟੈਕ ਕੀਤਾ, ਉਹ ਬਿਲਕੁਲ ਗਲਤ ਆ। ਉਹ ਜਿਹੜਾ ਕਾਨੂੰਨ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੰਦਾ ਕਿ ਕਾਨੂੰਨ ਹੱਥ 'ਚ ਲਿਆ ਜਾਵੇ। ਬੇਟੇ ਨੂੰ ਜੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਜਦੋਂ ਕੋਠੇ ਤੋਂ ਡਿੱਗਾ, ਉਹ ਮੁੱਦਾ ਇਦਾਂ ਡਿੱਗਾ ਤੇ ਉਹਦਾ ਜਿਹੜਾ ਵਾ ਰੀੜ੍ਹ ਦੀ ਹੱਡੀ ਦਾ ਮਣਕਾ ਜਿਹੜਾ ਪ੍ਰੈਸ ਹੋ ਗਿਆ।
ਖਾਲਸਾ ਜੀ, ਅਹ, ਪੁਰਾਣੀ ਰੰਜਿਸ਼ ਬੇਟੇ ਨਾਲ ਸੀਗਾ ਜਾਂ ਇਹਨਾਂ ਦੇ ਨਾਲ?
ਨਹੀਂ ਨਹੀਂ, ਪੁਰਾਣੀ ਬੇਟੀ।
ਪੁਰਾਣੀ ਰੰਜਿਸ਼ ਕਿਹਨਾਂ ਨਾਲ ਸੀ ਇਹਨਾਂ ਦੀ?
ਪੁਰਾਣੀ ਇਹਨਾਂ ਦੇ ਪਰਿਵਾਰ ਨਾਲ ਇਹ ਦੱਸਦੇ ਆ ਕਿ ਸਾਡੀ ਨਾ ਪਿੱਛਿਓਂ ਇੱਦਾਂ ਕੋਈ ਪਿੰਡਾਂ ਦੇ ਵਿੱਚ ਜਿਹੜੀਆਂ ਪਾਰਟੀਬਾਜ਼ੀ ਦੇ ਕਾਰਨ ਰੰਜਿਸ਼ਬਾਜ਼ੀ ਚੱਲਦੀ ਆ ਰਹੀ ਹੈ ਔਰ ਉਹ ਤੋਂ ਉਸੇ ਤਹਿਤ ਹੀ ਇਹਨਾਂ ਦਾ ਜਿਹੜਾ ਤਿੰਨ ਸੌ ਛਿਹੱਤਰ ਦਾ ਪਰਚਾ ਬੇਟੇ ਦਾ ਝੂਠਾ ਨਾਲ ਕਰਵਾਇਆ ਗਿਆ ਜੀ।
ਠੀਕ ਹੈ।